ਸਤਿ ਸ਼੍ਰੀ ਅਕਾਲ ਜੀ, ਇੱਕ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਜਿੱਥੇ ਦੱਸੀਏ ਕਿ ਹੁਣ ਪੰਜਾਬ ਦੇ ਵਿੱਚ ਬਦਲਦਾ ਮੌਸਮ ਕਾਫੀ ਜ਼ਿਆਦਾ ਕਹਿਰ ਵਰਸਾਉਂਦਾ ਹੋਇਆ ਨਜ਼ਰ ਆਉਣ ਵਾਲਾ ਹੈ। ਇਸ ਬਦਲਦੇ ਮੌਸਮ ਦੇ ਵਿੱਚ ਲੋਕ ਸਾਵਧਾਨ ਤੇ ਸੁਚੇਤ ਰਹਿਣ, ਕਿਉਂਕਿ ਦੱਸੀਏ ਕਿ ਆਈਐਮਡੀ ਵਿਭਾਗ ਦੀਆਂ ਰਿਪੋਰਟਾਂ ਵੱਡੀਆਂ ਜਾਣਕਾਰੀਆਂ ਸਾਂਝੀਆਂ ਕਰਦੇ ਨੇ ਔਰ ਅਲਰਟ ਪੰਜਾਬ ਦੇ ਵਿੱਚ ਜਾਰੀ ਹੈ। ਤਾਂ ਪੂਰੀ ਇੱਕ ਜਾਣਕਾਰੀ ਇਸ ਬਾਬਤ ਹੈ ਕਿ ਜਿੱਥੇ ਪੰਜਾਬ ਵਾਸੀ ਆਪਣਾ ਬਚਾਅ ਕਰਨਾ ਚਾਹੁੰਦੇ ਨੇ ਤਾਂ ਘਰਾਂ ਦੇ ਵਿੱਚ ਰਹਿਣ, ਕਿਉਂਕਿ ਇਹ ਬਦਲਦਾ ਮੌਸਮ ਤੁਹਾਡੇ ਲਈ ਚੇਤਾਵਨੀ ਪੈਦਾ ਕਰਨ ਦੇ ਅਸਾਰਾਂ ਦੇ ਵਿੱਚ ਹੈ। ਤਾਂ ਇਸ ਦੇ ਵਿੱਚ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਸੀਤ ਲਹਿਰ, ਸੰਘਣੀ ਧੁੰਦ ਨੂੰ ਲੈ ਕੇ ਵੱਡਾ ਅਲਰਟ ਜਾਰੀ ਕਰ ਦਿੱਤਾ ਹੈ। ਇਸ ਦੇ ਵਿਚਾਲੇ ਜਾਣਕਾਰੀ ਇਹ ਵੀ ਸਾਹਮਣੇ ਆਈ ਹੈ ਕਿ ਲੋਹੜੀ ਤੱਕ, ਯਾਨੀ ਕਿ 13 ਜਨਵਰੀ ਤੱਕ ਮੌਸਮ ਇਸੇ ਤਰੀਕੇ ਦਾ ਬਣਦਾ ਨਜ਼ਰ ਆਵੇਗਾ। ਤਾਂ ਇਹ ਬਦਲਦਾ ਮੌਸਮ ਤੁਹਾਡੇ ਲਈ ਕਾਫੀ ਜ਼ਿਆਦਾ ਮੁਸ਼ਕਲਾਂ ਵੀ ਪੈਦਾ ਕਰ ਸਕਦਾ ਹੈ। ਤਾਂ ਜੇਕਰ ਤੁਸੀਂ ਆਪਣਾ ਬਚਾਅ ਕਰਨਾ ਚਾਹੁੰਦੇ ਹੋ ਤੇ ਤੁਸੀਂ ਘਰਾਂ ਦੇ ਵਿੱਚ ਰਹੋ ਤੇ ਭੁੱਲ ਕੇ ਵੀ ਬਰਫ਼ਬਾਰੀ ਵਾਲੇ ਇਲਾਕਿਆਂ ਦੇ ਵਿੱਚ, ਪਹਾੜੀ ਇਲਾਕਿਆਂ ਦੇ ਵਿੱਚ ਜਾਣ ਤੋਂ ਗੁਰੇਜ਼ ਕਰੋ, ਕਿਤੇ ਜਾਣ ਦਾ ਪਲਾਨ ਨਾ ਬਣਾਓ, ਕਿਉਂਕਿ ਇਸ ਦੇ ਨਾਲ ਹੀ ਹੁਣ ਹੋ ਰਹੀ ਬਰਫ਼ਬਾਰੀ, ਬਾਰਿਸ਼, ਵਿਜ਼ਿਬਿਲਟੀ ਘਟਣ ਕਰਕੇ ਕਈ ਵੱਡੇ ਹਾਦਸੇ ਵਾਪਰ ਸਕਦੇ ਨੇ। ਤਾਂ 13 ਜਨਵਰੀ ਤੱਕ ਪੰਜਾਬ ਭਰ ਦੇ ਵਿੱਚ ਵੱਡਾ ਅਲਰਟ ਜਾਰੀ ਆ ਔਰ ਕੁਝ ਜ਼ਿਲ੍ਹਿਆਂ ਦੇ ਵਿੱਚ ਇਹ ਬਦਲਦਾ ਮੌਸਮ ਤੁਹਾਡੇ ਲਈ ਕਹਿਰ ਸਾਬਤ ਕਰੇਗਾ। ਕੁਝ ਜ਼ਿਲ੍ਹੇ ਯਾਨੀ ਕਿ ਅੰਮ੍ਰਿਤਸਰ, ਪਠਾਨਕੋਟ, ਤਰਨਤਾਰਨ, ਮਾਨਸਾ, ਮੋਗਾ, ਬਠਿੰਡਾ ਹੋਰਾਂ ਦੇ ਵਿੱਚ ਅਲਰਟ ਜਾਰੀ ਕੀਤਾ ਹੈ। ਬਾਰਿਸ਼ ਨੂੰ ਲੈ ਕੇ ਕੋਈ ਖਾਸ ਭਵਿੱਖਬਾਣੀ ਨਹੀਂ ਸਾਹਮਣੇ ਆਈ ਹੈ ਔਰ ਦੱਸਿਆ ਜਾ ਰਿਹਾ ਕਿ ਜਿਹੜੀ ਬਾਰਿਸ਼ ਆ ਉਸ ਦੇ ਨਾ ਹੋਣ ਨਾਲ ਮੌਸਮ ਖੁਸ਼ਕ ਬਣਿਆ ਹੋਇਆ ਹੈ। ਤਾਂ ਜਿਹੜੀ ਕੁਝ ਦਿਨ ਪਹਿਲਾਂ ਹਲਕੀ ਜਿਹੜੀ ਨਵੇਂ ਸਾਲ ਦੇ ਮੌਕੇ ਬਾਰਿਸ਼ ਹੋਈ ਸੀ, ਉਸ ਤੋਂ ਬਾਅਦ ਖਾਸਾ ਕੋਈ ਪ੍ਰਭਾਵ ਜਿਹੜਾ ਨਹੀਂ ਦੇਖਣ ਨੂੰ ਮਿਲਿਆ। ਕੁਝ ਰਾਹਤ ਮਹਿਸੂਸ ਜ਼ਰੂਰ ਹੋਈ ਸੀ, ਪਰ ਫਿਲਹਾਲ ਮੌਸਮ ਹਾਲੇ ਵੀ ਖੁਸ਼ਕ ਬਣਿਆ ਹੋਇਆ ਹੈ। ਇਸ ਤੋਂ ਬਾਅਦ ਦੱਸੀਏ ਕਿ ਜੇਕਰ ਤੁਸੀਂ ਬਚਾਅ ਚਾਹੁੰਦੇ ਹੋ ਤੇ ਸਾਵਧਾਨੀ ਵਰਤੋ। ਤਾਂ ਮਾਹਿਰਾਂ ਨੇ ਇਹ ਵੀ ਅਲਰਟ ਜਾਰੀ ਕੀਤਾ ਹੈ ਕਿ ਇਸ ਖੁਸ਼ਕ ਮੌਸਮ ਦੇ ਵਿੱਚ ਜਿਹੜੇ ਬਜ਼ੁਰਗ ਨੇ ਉਹ ਆਪਣਾ ਬਚਾਅ ਕਰਨ, ਆਪਣੇ ਆਪ ਨੂੰ ਕਵਰ ਕਰਕੇ ਰੱਖੋ, ਕਿਉਂਕਿ ਇਹ ਵੱਧਦੀ ਠੰਡ ਤੁਹਾਡੇ ਹੱਡਾਂ ਤੱਕ ਪਹੁੰਚ ਸਕਦੀ ਹੈ ਤੇ ਕਾਫੀ ਪ੍ਰਭਾਵਿਤ ਤੁਹਾਨੂੰ ਕਰ ਸਕਦੀ ਹੈ। ਇਸ ਤੋਂ ਬਾਅਦ ਦੱਸੀਏ ਕਿ ਆਈਐਮਡੀ ਵਿਭਾਗ ਨੇ ਅਲਰਟ ਜਾਰੀ ਕਰਦਿਆਂ ਕਿਹਾ ਹੈ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸੀਤ ਲਹਿਰ, ਵਿਜ਼ਿਬਿਲਟੀ ਘੱਟ, ਤਾਪਮਾਨ ਘਟਣ ਦੇ ਕਰਕੇ ਲੋਕਾਂ ਨੂੰ ਇਸ ਹੱਡ ਚੀਰਵੀਂ ਠੰਡ ਦਾ ਪ੍ਰਕੋਪ ਦਾ ਸਾਹਮਣਾ ਕਰਨਾ ਪਵੇਗਾ ਔਰ ਰਿਕਾਰਡ ਤੋੜ ਠੰਡ ਜਿਹੜੀ ਆ ਦੇਖਣ ਨੂੰ ਮਿਲੇਗੀ। ਕੋਲਡ ਵੇਵ ਦਾ ਸਿੱਧਾ ਅਸਰ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਅਜਿਹੀਆਂ ਸਾਰੀਆਂ ਚੀਜ਼ਾਂ ਤੋਂ ਤੁਹਾਡਾ ਬਚਾਅ ਰਵੇ ਤਾਂ ਤੁਸੀਂ ਜ਼ਰਾ ਸੁਚੇਤ ਰਹੋ। ਉਸ ਤੋਂ ਬਾਅਦ ਵਿਜ਼ਿਬਿਲਟੀ ਘਟਣ ਦੇ ਕਰਕੇ ਕਈ ਵੱਡੇ ਹਾਦਸੇ ਵਾਪਰ ਜਾਂਦੇ ਨੇ ਤੇ ਇਹਨਾਂ ਹਾਦਸਿਆਂ ਦੇ ਕਰਕੇ ਘਰਾਂ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ, ਸੋਗ ਦੀ ਲਹਿਰ ਵੀ ਦੇਖਣ ਨੂੰ ਮਿਲਦੀ ਹੈ। ਤਾਂ ਤੁਸੀਂ ਭੁੱਲ ਕੇ ਵੀ ਘਰਾਂ ਵਿੱਚੋਂ ਬਾਹਰ ਨਾ ਨਿਕਲੋ ਤੇ ਬਦਲਦੇ ਮੌਸਮ ਤੋਂ ਬਚਣ ਦੇ ਲਈ, ਸੰਘਣੀ ਧੁੰਦ ਤੋਂ ਬਚਣ ਦੇ ਲਈ ਘਰਾਂ ਵਿੱਚ ਰਹੋ। ਤਾਂ ਇਹ ਮਾਹਿਰਾਂ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਤਾਂ ਖਾਸ ਭਵਿੱਖਬਾਣੀ ਮੌਸਮ ਤੋਂ ਲੈ ਕੇ ਹੋ ਚੁੱਕੀ ਹੈ। ਲੋਕਾਂ ਨੂੰ ਸੁਚੇਤ ਕੀਤਾ ਗਿਆ ਹੈ ਕਿ ਪੰਜਾਬ ਵਾਸੀ ਜਿਹੜੇ ਅਲਰਟ ਤੇ ਰਹਿਣ, ਕਿਉਂਕਿ ਖਤਰੇ ਦੀ ਘੰਟੀ ਮੌਸਮ ਨੂੰ ਲੈ ਕੇ ਪੰਜਾਬ ਦੇ ਵਿੱਚ ਵੱਜੀ ਹੋਈ ਹੈ। ਤਾਂ ਵੱਡੀਆਂ ਭਵਿੱਖਬਾਣੀਆਂ ਕੀਤੀਆਂ ਨੇ। ਮੌਸਮ ਦੇ ਨਾਲ ਜੁੜੀ ਅਪਡੇਟ ਲੋਕਾਂ ਤੱਕ ਪਹੁੰਚਾਓ ਤਾਂ ਕਿ ਲੋਕ ਸਾਵਧਾਨ ਤੇ ਸੁਚੇਤ ਰਹਿਣ।